ਸਰ ਬੀਤੇ ਦਿਨੀ ਬਬਲਵਿੰਦਰ ਸਿੰਘ ਭੰਦਰਜੀ ਨੂੰ ਕਾਰਜਕਾਰੀ ਪ੍ਰਧਾਨ ਲਗਾਇਆ ਗਿਆ ਕੀ ਮਹੀਨੇ ਕਿਸ ਤਰ੍ਹਾਂ ਦੇਖਦੇ ਹਾਂ ਕਿ ਭਾਰਤ ਬਰੀ ਪ੍ਰਧਾਨ ਜੜੇ ਲਗਾਏ ਦੇਖੋ ਸ਼੍ਰੋਮਣੀ ਅਕਾਲੀ ਦਲ ਤੇ ਦੂਸਰੀਆਂ ਪੋਲੀਟੀਕਲ ਪਾਰਟੀਆਂ ਹਰ ਪੋਲੀਟੀਕਲ ਪਾਰਟੀ ਸਮੇਂ-ਸਮੇਂ 'ਤੇ ਪ੍ਰਧਾਨ ਉਹਨਾਂ ਦੇ ਆਪਣੇ ਕਾਰਜਕਾਰੀ ਪ੍ਰਧਾਨ ਲਾਉਂਦੇ ਰਹੇ ਸ਼੍ਰੋਮਣੀ ਅਕਾਲੀ ਦਲ 'ਚ ਵੀ ਠੇਕੇਦਾਰ ਸਰਜਨ ਸਿੰਘ ਵੀ ਲੱਗੇ ਸੰਤਰਚੰਦ ਸਿੰਘ ਵੀ ਲੱਗੇ ਇੱਕ ਵਾਰੀ ਜੱਤੇਦਾਰ ਮੋਹਨ ਸਿੰਘ ਤੋੜ ਵੀ ਲੱਗੇ ਸੋ ਇਹ ਕਾਰਜਕਾਰੀ ਪ੍ਰਧਾਨ ਲਾਉਣਾ ਕੋਈ ਵੱਡੀ ਗੱਲ ਨਹੀਂ ਗਈ ਇਹ ਪ੍ਰਧਾਨ ਸਾਹਿਬ ਨੂੰ ਵਿਧਾਨਕ ਤੌਰ ਤੇ ਹੀ ਅਖਤਿਆਰਤ ਨੇ ਕਿ ਉਹ ਆਪਣੀ ਥਾਂ ਆਪਣੀਆਂ ਡਿਊਟੀਆਂ ਨਿਭਾਉਣੀ ਕਿਸੀ ਜ਼ਿੰਮੇਵਾਰੀ ਨਿਭਾਉਣੀ ਕਿਸੀ ਨੂੰ ਜ਼ਿੰਮੇਵਾਰੀ ਦੇ ਸਕਦੇ ਨੇ ਤੇ ਉਸ ਤਹਿਤ ਤੇ ਮੈਂ ਤਾਂ ਕਹਿੰਦਾ ਕਿ ਇੰਨਾ ਜਿਵੇਂ ਗੁਰੂ ਨੇ ਕੰਮ ਕਰਾਤਾ ਹੁੰਦਾ ਕਿ ਜੇ ਅੱਜ ਹੋਇਆ ਸੀ ਤਾਂ ਅੱਜ ਕਰਨਾ ਪੈਣਾ ਸੀ ਤੇ ਉਹਨਾਂ ਨੇ ਬੜਾ ਗੁਰੂ ਨੇ ਆਪ ਹੀ ਸਮਝ ਦੇ ਕੇ ਤੇ ਇੱਕ ਦਿਨ ਪਹਿਲਾਂ ਕਰਾਤਾ ਤੇ ਇਹ ਇਸ ਕਰਕੇ ਇਹਦੇ 'ਚ ਕੋਈ ਵੱਡੀ ਗੱਲ ਨਹੀਂ ਗਈ ਉਂਦਰ ਸਾਹਿਬ ਇਸ ਵੇਲੇ ਪਾਰਟੀ ਦੇ ਸਭ ਤੋਂ ਸੀਨੀਅਰ ਮੋਸਟ ਲੀਡਰ ਨੇ ਸਭ ਤੋਂ ਸੀਨੀਅਰ ਲੀਡਰ ਨੇ ਤੇ ਉਹਨਾਂ ਨੂੰ ਉਹਨਾਂ ਨੇ ਇਹ ਜ਼ਿੰਮੇਵਾਰੀ ਸੰਭੀ ਹੈ ਤੇ ਬੜੀ ਮੈਨੂੰ ਲੱਗਦਾ ਕਿ ਉਹ ਵਧੀਆ ਵਧੀਆ ਨਿਭਾਉਣਗੇ ਤੇ ਸੁਖਬੀਰ ਸਿੰਘ ਬਾਦਲ ਜੀ ਨੂੰ ਜਿਹੜਾ ਪਰਖਾਇਆ ਲਾਨਿਆਂ ਨੂੰ ਉਹਦੇ ਬਾਰੇ ਦੇਖੋ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਿ ਮर्यादा ਇੱਕ ਉਹਨਾਂ ਦਾ ਸਿਧਾਂਤ ਹੈ ਉੱਥੇ ਯਾਦ ਵੀ ਕੋਈ ਧਾਰਮਿਕ ਵਗਿਆ ਹੁੰਦੀ ਹੈ ਕੋਈ ਸ਼ਿਕਾਇਤ ਕਰਦਾ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਉਹ ਸ਼ਿਕਾਇਤ ਦੀ ਪਰਚੋਲ ਕਰਕੇ ਨਿਰਣਾ ਕਰਦੇ ਆ ਕਿ ਕੀ ਬੰਦਾ ਜਿਹਦੇ ਵਿਰੁੱਧ ਉਹ ਸ਼ਿਕਾਇਤ ਕਰ ਰਹੇ ਨੇ ਉਹਦੇ ਉਲਟ ਕੋਈ ਤੱਥ ਹੈਗੇ ਉਹਨੂੰ ਬੁਲਾਉਣਾ ਚਾਹੀਦਾ ਨਹੀਂ ਬੁਲਾਉਣਾ ਚਾਹੀਦਾ ਜਾਦ ਇਹ ਅਕਾਲੀ ਦਲ ਚੋਂ ਕੱਢੇ ਹੋਏ ਲੋਕਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਇੱਕ ਸ਼ਿਕਾਇਤ ਦਿੱਤੀ ਜੀ ਜੇ ਜੋ ਉਹਨਾਂ ਨੇ ਕਿਹਾ ਕਿ ਸਾਤੋਂ ਵੀ ਗਲਤੀਆਂ ਹੋਈਆਂ ਨੇ ਤੇ ਸੁਖਬੀ ਸਿੰਘ ਬਾਦਲ ਦੇ ਪ੍ਰਧਾਨਗੀ ਦੇ ਜ਼ਰਾਨ ਹੋਈਆਂ ਨੇ ਤਾਂ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬਾਨੇ ਉਹ ਤੇ ਫੈਸਲਾ ਕਰਕੇ ਉਦੋਂ ਸਰਦਾਰ ਸੁਖਵੀਰ ਸਿੰਘ ਬਾਦਲ ਉਹਨਾਂ ਤੋਂ ਉਹਨਾਂ ਦਾ ਸਪਸ਼ਟੀਕਰਨ ਮੰਗਿਆ ਸੀ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਬਹੁਤ ਹੀ ਨਿਮਰਤਾ ਸਾਇਤ ਇੱਕ ਵਧੀਆ ਸਿੱਖਣ ਦੇ ਨਾਤੇ ਗੁਰੂ ਦੀ ਭੈ ਤੇ ਅਦਬ ਤੇ ਆ ਸਤਿਕਾਰ ਕਰਦਿਆਂ ਹੋਇਆ ਸਾਰੀਆਂ ਭੁੱਲਾਂ ਜਿਹੜੀਆਂ ਆਪਣੀ ਝੋਲੀ ਚ ਪਵਾ ਕੇ ਆਪਣਾ ਜਵਾਬ ਦਿੱਤਾ ਸੀ ਜਾਂ ਤੇ ਸ੍ਰੀ ਅਕਾਲ ਤਖਤ ਸਾਹਿਬ ਅੱਜ ਜਥੇਦਾਰ ਸਾਹਿਬ ਨੇ ਉਹ ਜਵਾਬ ਨੂੰ ਵਿਚਾਰਦਿਆਂ ਹੋਇਆ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਉਹਦਾ ਕਿਹਾ ਜੀ ਇਹਨਾਂ ਨੂੰ ਇਹਦੀ ਵਗਿਆ ਦਾ ਜੋ ਸੀ ਹੈ। ਤੋਂ ਇਸ ਕਰਕੇ ਉਹਨਾਂ ਨੂੰ ਕਿਹਾ ਹੈਗਾ ਕਿ ਉਹ 15 ਦਿਨਾਂ ਦੇ ਅੰਦਰ ਅੰਦਰ ਪੇਸ਼ ਹੋ ਕੇ ਆਪਣੀ ਮਾਫੀ ਮੰਗਣ। ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਉਸ ਵੇਲੇ ਸਰਕਾਰ ਦੇ ਵਜ਼ੀਰ ਸੀਗੇ ਉਹ ਵੀ 15 ਦਿਨਾਂ ਦੇ ਅੰਦਰ ਅੰਦਰ ਆਪਣਾ ਜਵਾਬ ਦੇਣ। ਤੋਂ ਇਹ ਇੱਕ ਸ਼ਰੀਅਤ ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਇਹ ਹਿੱਸਾ ਹੈਗਾ। ਤੇ ਅੱਜ ਤੱਕ ਕਈ ਪ੍ਰਧਾਨ ਸਾਹਿਬ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਜੀਨਾਂ ਅਨੁਸਾਰੀ ਅਕਾਲ ਤਖਸਾਲਬ ਨੇ ਸਮੇਂ-ਸਮੇਂ ਗੁਲਾਕੇ ਧਾਰਮਿਕ ਸਜਾਵਾਂ ਦਿੱਤੀਆਂ ਨੇ ਭਾਵੇਂ ਸ਼੍ਰੀਮਨ ਮਾਸਟਰ ਕਾਰਾ ਸਿੰਘ ਹੋਣ ਜਾਂ ਹੋਰ ਦੂਸਰੇ ਪ੍ਰਧਾਨ ਹੋਣ ਉਹਨਾਂ ਨੂੰ ਦਿੱਤੀਆਂ ਨੇ ਕਿ ਉਹ ਪੇਸ਼ ਹੋ ਕੇ ਆਪਣੀਆਂ ਸਜਾਵਾਂ ਸੇਵਾਵਾਂ ਵਿੱਚ ਲੈਂਦੇ ਵੀ ਰਹੇ ਸੀ ਸਰ ਬਾਗੀ ਢੜਾ ਕੇ ਜਾਨ ਕੇ ਤੇ ਸਵਾਲ ਉਹਨਾਂ ਦੇ ਬੰਦੂ ਖੜੇ ਕੀਤੇ ਕਿ ਕੀ ਲੱਗਦਾ ਸਾਨੂੰ ਜਿਹੜਾ ਬਾਗੀ ਢੜੇ ਦੇ ਪੱਲੇ ਕੀ ਹੈ ਮੈਨੂੰ ਦੱਸਣਾ ਹੈ ਤੇ ਭਾਵੇਂ 7 0 ਵਾਲਾ ਲੋ 8 ਵਾਲਾ ਜਿੰਨਾ ਚਿਰ ਗੱਡੀ ਦੇ ਅੱਗੇ ਇੰਜਨ ਨਹੀਂ ਗਿਆ ਤੇ ਇਹ ਦੱਬੇ ਇੱਕ ਜੰਕ ਹੁੰਦੇ ਆ ਉਹ ਜੰਕ ਨੇ ਬਾਗੀਆਂ ਦੇ ਪੱਲੇ ਬਿਲਕੁਲ ਕੁਝ ਨਹੀਂ ਗਾ ਜੇ ਬਾਗੀਆਂ ਨੂੰ ਤਾਂ ਮੈਂ ਇੱਕੋ ਇੱਕ ਬੇਨਤੀ ਕਰਦਾ ਕਿ ਭਾਵਰਾ ਆਵੋ ਤੁਸੀਂ ਕਹਿੰਦੇ ਸੀ ਕਿ ਸੁਖਵੀਰ ਸਿੰਘ ਬਾਦਲ ਤੇ ਲੋਕ ਔਖੇ ਨੇ ਹੁਣ ਤੁਸੀਂ ਸੁਖਵੀਰ ਸਿੰਘ ਬਾਦਲ ਤੋਂ ਬਾਅਦ ਦਾ ਚਾਰਜ ਜਿਵੇਂ ਨਿਚੋਣਾ ਆਣੀ ਆ ਲੜ ਲਓ ਲੱਗ ਜੂ ਪਤਾ ਕਿੰਨੇ ਪਾਣੀ ਚ ਜੇ ਮੂੰਹ ਤੋਂ ਮੱਖੀ ਉਡਾਉਣ ਵਾਲਾ ਲੱਭ ਗਿਆ ਤਾਂ ਮੈਨੂੰ ਫੜ ਲੈਣਾ ਉਹਨਾਂ ਨੂੰ ਕੌਣ ਜਾਣਦਾ ਕ੍ਰੈਡਿਬਿਲਟੀ ਹੈ ਯਾਨੀ ਕਿ ਉਹਨਾਂ ਨੇ ਜਿੰਨੇ ਪੰਥਕ ਗੁਨਾਹ ਉਹਨਾਂ ਨੇ ਕੀਤੇ ਆ ਜENNIA ਗਲਤੀਆਂ ਉਹਨਾਂ ਨੇ ਕੀਤੀਆਂ ਨੇ ਮੈਂ ਸਮਝਦਾ ਇਹ ਆ ਹੁਣ ਜਿਹੜਾ ਅਜ ਸਿੰਘ ਸਾਹਿਬ ਨੇ ਹੁਕਮ ਦਿੱਤਾ ਉਹਦੇ ਵਿੱਚ ਪਰਮਿੰਦਰ ਸਿੰਘ ਢੀਂਡ ਸਾਹਿਬ ਵੇਲੇ ਮੰਤਰੀ ਸੀ ਉਹਨੂੰ ਵੀ ਵਿੱਚ ਸ਼ਾਮਤ ਹੋ ਗਿਆ ਸਰਜੀਤ ਸਿੰਘ ਰਖੜਾ ਵੀ ਉਹਨਾਂ 'ਚ ਆ ਗਿਆ ਸਰਦਾਰ ਸਕੰਦਰ ਸਿੰਘ ਮਲੂਕਾ ਵੀ ਉਹਨਾਂ 'ਚ ਆ ਗਿਆ ਤੇ ਫਿਰ ਕਹਲਾ ਦੋਸ਼ੀ ਸੁਖਵੀਰ ਨੂੰ ਢਾ ਕੇ ਉਹ ਕਹਿ ਦੇਣਗੇ ਤੁਸੀਂ ਸਾਹ ਪਾਕ ਸਾਹ ਹੋਗੇ ਉਹਨਾਂ ਨੇ ਅੱਜ ਕਹਿ ਲਿਆ ਕਿ ਜਿਹੜੇ ਉਸ ਵੇਲੇ ਦੇ ਮੰਤਰੀ ਸੀ ਤੇ ਸਿੱਖੀ 'ਚ ਯਕੀਨ ਰੱਖਦੇ ਨੇ ਉਹਨਾਂ ਨੂੰ ਵੀ ਆਪਣੇ ਸਟੈਂਡ ਸਪਸ਼ਟੀਕਰਨ ਕਰਨੇ ਪੈਣਗੇ ਉਹਨਾਂ ਦੇ ਵੀ ਕਰਨੇ ਪੈਣਗੇ ਸੋ ਮੈਂ ਇਸ ਗੱਲ ਕਰਕੇ ਕਹਿੰਦਾ ਬਾਕੀ ਧੜੇ ਵਾਲੇ ਤਾਂ ਰਾਮ ਰੇਹਮ ਤੋਂ ਵੋਟਾਂ ਲੈਂਦੇ ਰਹੇ ਨੇ 2017 ਜਦ ਬੇਦਵੀ ਤੋਂ ਬਾਅਦ ਚੰਨੂ ਮਾਜਰਾ ਸਾਹਿਬ ਤੇ ਉਹਨਾਂ ਦਾ ਬੇਟਾ ਬਾਈ ਨੰਬਰ ਫਾਟਕ ਉੱਥੇ ਪਟਿਆਲੇ ਜਿੱਥੇ ਉਹਨਾਂ ਦੇ ਪੋਲੀਟੀਕਲ ਵਿੰਗ ਦੇ ਇੰਚਾਰਜ ਆਏ ਨੇ ਸਪੋਰਟ ਡਿਕਲੇਅਰ ਕਰਨੀ ਉੱਥੇ ਸਟੇਜ ਤੇ ਨਾਲ ਨਹੀਂ ਸੀ ਬੱਲੂ ਸਟੇਜ ਚਲਾਉਂਦਾ ਸੀ ਕਿ ਕਹਿੰਨ ਚੰਨੂ ਮਾਜਰਾ ਸਾਹਿਬ ਕਿ ਨਹੀਂ ਗਏ ਰਾਤ ਨੂੰ ਅੱਧੀ ਰਾਤ 12 ਵਜੇ ਮੀਟਿੰਗ ਕਿਉਂ ਕੀਤੀ ਉਹਨੋਂ ਕੱਲ ਕਿਸੇ ਪ੍ਰੈਸ ਵਾਲੇ ਨੂੰ ਕਹਿੰਦੇ ਮੈਨੂੰ ਸੁਖਬੀਰ ਜੀ ਨੇ ਭੇਜਿਆ ਸੀ ਬੜਾ ਕਾਕਿਆਕਾਰ ਸੀ ਯਾਰ ਤੂੰ ਸੁਖਬੀਰ ਜੀ ਦਾ ਜੇ ਇੰਨਾ ਆ ਗਿਆਕਾਰ ਸੀ ਹੁਣ ਕਿਉਂ ਭੱਜਿਆ ਫੇਰ ਸੁਖਬੀਰ ਜੀ ਦਾ ਅਪਰਚਿਓਨਿਸਟ ਉਹ ਕਹਿੰਦੇ ਆ ਫੇਰ ਕਹਿੰਦੇ ਮੈਨੂੰ ਬੜੀ ਹੈਰਾਨੀ ਦੀ ਗੱਲ ਲੱਗੀ ਕਹਿੰਦੇ ਜੰਨੂ ਮਾਇਰਾ ਸਾਹਿਬ ਕਹਿੰਦੇ ਅਸੀਂ ਪਿਓ ਪੁੱਤ ਨੇ ਟਿਕਟ ਤਾਂ ਲਈ ਆ ਮੈਂ ਐਨਐਸਐ ਦੋ ਵਾਰੀ ਕੈਦ ਕੱਟੀ ਹੈ ਉਹ ਯਾਰ ਤੂੰ ਸਾਲ ਨਹੀਂ ਦੋ ਸਾਲ ਕੱਟੀ ਹੋਣੀ ਤੂੰ ਦੋ ਸਾਲ ਬਾਅਦ ਦੋ ਭਾਲਦਾ ਤੇ ਬਾਦਲ ਸਾਹਿਬ ਨੇ ਤਾਂ 18 ਸਾਲ ਕੱਟੀ ਹੈ ਤੇ ਜੋ ਉਹਨਾਂ ਦੇ ਬੇਟਾ ਤੇ ਨੋ ਬਣ ਗਏ ਤਾਂ ਉਹਨਾਂ ਦਾ ਕੀ ਕਿੜਾ ਹੋ ਗਿਆ ਦ ਮੇਰਾ ਮਤਲਬ ਦੂਸਰੇ ਨੂੰ ਉਂਗਲ ਕਰਕੇ ਚਿੱਕੜ ਛੁੱਟਣਾ ਇਹਨਾਂ ਦਾ ਇੱਕ ਸੁਭਾਅ ਬਣ ਗਿਆ ਉਹਨਾਂ ਦੇ ਪੱਲੇ ਕੱਖ ਨਹੀਂ ਹੈ ਬਾਕੀ ਆਣੀ ਤਾਂ ਗੱਲੀ ਨਾ ਕਰਿਆ ਕਰੋ ਉਹ ਤਾਂ ਵਿਹਲੇ ਨੇ ਆ ਬੀਬੀ ਜੀ ਕੀ ਕਰਨੇ ਵੀ ਸਵਾਲ ਚੁੱਕੇ ਨੇ ਜੀ ਉਹ ਤਾਂ ਨਹੀਂ ਬੀਬੀ ਜੀ ਨੂੰ ਮੈਂ ਬਹੁਤ ਨਿਮਰਤਾ ਨਾਲ ਕਹਿਣਾ ਕਿ ਨਾ ਮੈਂ ਬੀਬੀ ਨਾਲ ਕਦੇ ਬਹਿਸ ਹੀ ਨਹੀਂ ਕਰਦਾ ਹੁੰਦਾ ਕਿ ਬੀਬੀ ਜੀ ਤੁਸੀਂ ਡੇਰੇ ਦੇ ਮਾਲਕ ਵੀ ਹੋ ਤੁਸੀਂ ਲੀਡਰ ਵੀ ਹੋ ਤੁਸੀਂ ਲੀਡਰ ਵੀ ਹੋ ਤੁਸੀਂ ਡੇਰੇ ਦੇ ਮਾਲਕ ਵੀ ਹੋ ਤੁਸੀਂ ਪਲਾਤੀ ਸੀਟ ਜਿੱਤ ਕੇ ਦਿਖਾ ਦਿਓ ਯਜਮਾਨਤ ਨਾਲ ਜਬ ਤੋ ਇਹ ਕਹਿ ਦੇਣਾ ਹੁਣ ਤਾਂ ਸੁਖਵੀਰ ਤੋਂ ਲੈਦਾ ਲੜ ਲਓ ਹੁਣ ਚੋਣ ਤੁਹਾਡੇ ਪੱਲੇ ਕੀ ਹੈ ਅਕਾਲੀ ਦਲ ਦੀ ਗੱਡੀ ਤੇ ਚੜ ਕੇ ਲੀਡਰ ਬਣ ਕੇ ਹੁਣ ਅਕਾਲੀ ਦਲ ਦੀ ਗੱਡੀ ਦਾ ਟਾਇਰ ਪੈਂਚਰ ਕਰਨ ਨੂੰ ਫਿਰਦੇ ਹੋ ਨਹੀਂ ਹੋਣਾ ਤੁਹਾਡੇ ਅੱਗੇ ਦੇਖੋ ਕੰਗਣਾ ਦਾ ਜਿਹੜਾ ਹੈਗਾ ਨਾ ਤੌਰ ਤਰੀਕਾ ਉਹਨੂੰ ਆਪਣਾ ਤੌਰ ਤਰੀਕਾ ਸੁਧਾਰਨਾ ਪਊਗਾ ਉਹਨੂੰ ਗੱਲ ਲਾ ਕੇ ਗੱਲ ਕਰਨ ਦੀ ਆਦਤ ਹੈ ਉਹਨੂੰ ਮੇਰਾ ਖਿਆਲ ਹੈ ਇੰਨਾ ਮੁੱਦਿਆਂ ਦੀ ਗੰਭੀਰਤਾ ਹੀ ਨਹੀਂ ਪਤਾ ਜਿਹਦੇ ਬਾਰੇ ਉਹ ਬੋਲੀ ਜਾਂਦੀ ਹੈ। ਉਹਨੂੰ ਇੰਨਾ ਮੁੱਦਿਆਂ ਦੀ ਗੰਭੀਰਤਾ ਸਮਝਣੀ ਚਾਹੀਦੀ ਹੈ ਕਿ ਪੰਥਕ ਸਫਾ ਵਿੱਚ ਜਿਹੜੀ ਐਮਰਜੈਂਸੀ ਐਮਰਜੈਂਸੀ ਹੋ ਜੁਰਬਾਨ ਹੋਣੀਆਂ ਕੁਰਬਾਨੀਆਂ ਸਾਂ ਜਰਨੈਲ ਸਿੰਘ ਵੱਲੋਂ ਨਵਾਈਆਂ ਪੰਥਕ ਸੇਵਾਵਾਂ ਨੂੰ ਉਹ ਆਪਣਾ ਇੱਕ ਰੋਜ਼ਦਾਰ ਰੁਟੀਨ ਦਾ ਮੈਂ ਆਪਣਾ ਕੰਮ ਸਮਝਦੀ ਪੋਲੀਟਿਕਲ ਉਹਨੂੰ ਮੈਂ ਇਹ ਸਲਾਹ ਦਊਂਗਾ ਕਿ ਵਿਵਾਦ ਤੋਂ ਐਮਪੀ ਬਣੀ ਹੈ ਹਿਮਾਚਲ ਇਹ ਮਾਚਲਦੇ ਮੁੱਦਿਆਂ ਦੀ ਗੱਲ ਕਰਿਆ ਕਰ ਤੁਸੀਂ ਸਿੱਖਾਂ ਦੇ ਪੰਜਾਬ ਦੇ ਕਿਰਸਾਨੀ ਦੇ ਮੁੱਦਿਆਂ ਤੇ ਨਾ ਬੋਲਿਆ ਕਰ ਨਾਲੇ ਆਪ ਮਰਾਂਗੇ ਨਾਲੇ ਪਾਰਟੀ ਨੂੰ ਮਰਵਾਏਂਗੇ ਤੇਰੇ ਤੈਨੂੰ ਇੰਨੀ ਸਮਝ